ਲੋ ਬਾਈ, ਚੱਲਦਾ ਪੇਂਟਿੰਗ ਦਾ ਕੰਮ, ਜਸ਼ਨ ਪੇਂਟਰ ਪਹੁੰਚੀ। ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਤੇ ਅੱਜ ਮੀਂਹ ਵਾਲੇ ਨੇ ਵੀ ਜਿਹੜੀ ਦਸਤਕ ਦੇ ਦਿੱਤੀ ਜੀ, ਬਾਰਿਸ਼ ਪਈ ਆ ਸੁਬਾਹ ਸੁਬਾਹ। ਚਲੋ ਮਹਾਰਾਜ ਕਿਰਪਾ ਕਰੇ ਬਾਈ, ਫਸਲਾਂ ਪੱਕ ਕੇ ਤਿਆਰ ਆ ਵੱਢਣ ਲਈ। ਵੀ ਸਾਡੇ ਵੀ ਕਮੈਨ ਚੱਕ ਚੱਲ ਚੁੱਕੀ ਹੈ, ਕੁਛ ਕੁਛ ਕੁ ਦਸ ਪੰਦਰਾਂ ਪਰਸੈਂਟ ਆ ਜਿਹੜੀਆਂ ਫਸਲਾਂ ਵੱਢ ਹੋਣ ਲੱਗ ਗਈਆਂ। ਵੀ ਸਾਡੇ ਤਾਂ ਤਾਂ ਹਾਲੇ ਦਸ ਤੋਂ ਪੰਦਰਾਂ ਦਿਨ ਤੱਕ ਵੱਢ ਹੋਣੇ ਆ। ਤੇ ਬਾਕੀ ਜੀ ਬਸ ਆਪਣੇ ਘਰ ਦੇ ਵਿੱਚ ਖੜੇ ਆ, ਲੱਗੇ ਵੇ ਆਪਣੇ ਆਪਣੀ ਕੰਮੀ ਸਾਰੇ। ਵੀ ਜਿਹੜਾ ਪਰਮ ਨੇ ਮੰਜਾ ਵੱਢਿਆ ਤਾਂ ਅੱਜ ਉਹਦੀ ਸੈਦ ਆ ਗਈ ਪੰਦਰਾਂ ਤੋਂ ਵੀਹ ਦਿਨ ਬਾਅਦ। ਬਾਈ ਲੰਘ ਰਿਹਾ ਤਾਂ ਗੇਟ ਮੂਹਰੇ ਨੂੰ, ਚਲੋ ਬਾਕੀ ਉਹਦੇ ਨਾਲ ਵੀ ਮਿਲਾ ਦਿੰਦਾ। ਬੱਚੇ ਵੀ ਆਪਣੇ ਆਪਣੀ ਕੰਮੀ ਲੱਗੇ ਵੇ ਆ। ਜਸ਼ਨ ਨੇ ਫੜਿਆ ਵਾ ਕੈਮਰਾ, ਉਹਦੇ ਨਾਲ ਮਿਲਾ ਦਿੰਦਾ। ਜਸ਼ਨ ਨੂੰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਠੀਕ ਆ।
ਹਾਂਜੀ ਹਾਂਜੀ।
ਲੋ ਬਈ, ਇੱਧਰ ਇੱਧਰ ਮਿਲੋ,
ਸਤਿ ਸ਼੍ਰੀ ਅਕਾਲ ਜੀ।
ਇੱਧਰ ਬਾਈ ਨੂੰ ਮਿਲੋ। ਹਾਂ ਬਾਈ, ਹਾਂ ਬਾਈ, ਠੀਕ ਆ। ਸਾਲ ਪਹਿਲਾਂ ਬਾਈ ਇਹੀ ਬੁਣ ਕੇ ਗਿਆ ਤਾਂ ਬੰਦਾ, ਠੀਕ ਨੀ? ਮੰਜੇ ਨੂੰ ਕਿੰਨੇ ਕਤਲ ਕਰੇ ਵੇ ਤੇ ਮੰਜੇ ਤੇ ਕਿੰਨਾ ਵੱਢਿਆ ਵਾ ਤਾਂ ਹਨਾ। ਇਹ ਬੰਦੇ ਦਾ ਹੱਥ ਲੱਗ ਗਿਆ ਤਾ ਬਾਈ, ਠੀਕ ਨੀ? ਹੈ ਜਸ਼ਨ, ਠੀਕ ਨੀ?
ਹਾਂਜੀ ਹਾਂਜੀ
ਚੱਲ ਪਿਆ ਨਾ ਕੰਮ ਬਾਈ।
ਹਾਂਜੀ।
ਇਹ ਬੰਦੇ ਨੇ ਦੇਖ ਲਓ ਕਰਿਆ ਦਾ ਕੰਮ।
ਤੂੰ ਰਹਿਣ ਦੇ।
ਅੱਛਾ ਆ ਲੈ, ਉਹ ਆ ਭਾਈ ਆਪਣਾ ਹਥਿਆਰ ਰੱਖ ਲੱਗ, ਇਹ ਫੇਰ ਲੱਗ ਗਿਆ ਤਾਂ ਇਹਦੇ ਹੱਥ। ਬਾਈ ਦੇ ਨਾਲ ਬਾਈ ਨੇ ਪੁਰਾਣਾ ਬਾਣਾ ਜਿਹੜਾ ਉਹ ਵੱਢਿਆ, ਬਾਣ ਬਾਈ ਨੇ ਲੈ ਜਾਣਾ ਤੇ ਨਵੇਂ ਮੰਜੇ ਦੀ ਬੁਣਤੀ ਚੱਲ ਰਹੀ ਹੈ। ਹਾਲਾ ਅੱਛਾ, ਪੰਦਰਾਂ ਕੁ ਮਿੰਟ ਲੱਗਦੇ ਬੁਣਨ ਨੂੰ ਹਨਾ? ਪੰਦਰਾਂ ਹੀ ਮਿੰਟ ਹੈ ਬਾਈ। ਤਿੰਨ ਸੌ ਰੁਪਇਆ ਲੈਂਦਾ ਭਾਈ ਬਾਣ ਬੁਣਨੇ ਵਾਲਾ ਇਹ, ਜਿਹਨੇ ਜਿਹਨੇ ਕਰਨਾ ਕੰਟੈਕਟ। ਪਰ ਪਿੰਡਾਂ 'ਚ ਘੁੰਮਦੇ ਆ ਬਾਈ, ਇਹਦਾ ਕੋਈ ਕੰਟੈਕਟ ਨੰਬਰ ਹੈ ਨਹੀਂ, ਠੀਕ ਨਹੀਂ? ਸਾਨੂੰ ਡੀਲ ਹੋਈ ਸਾਡੀ ਤਿੰਨ ਸੌ ਰੁਪਏ ਦੀ ਬਾਈ। ਇੱਕ ਸਾਲ ਸਾਡੇ ਮੰਜੇ ਨੇ ਕੱਢ ਜਾਣਾ, ਉਹ ਤੋਂ ਬਾਅਦ ਤੁਹਾਨੂੰ ਪਤਾ ਵੀ ਸਾਡੇ ਘਰ 'ਚ ਬੰਦੇ ਸ਼ਰਾਰਤੀ ਆ ਹਨਾ। ਜ਼ਿਆਦਾ ਸ਼ਰਾਰਤ ਕਰਦਾ ਤੂੰ? ਚੱਲ ਦੁਬਾਰ ਤੇ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਹੁਣ ਦੇਖੋ ਬਾਈ ਰਾਖੀ ਕਰਦਾ। ਹਾਂ ਵੀ ਜਸ਼ਨ, ਤੇਰੇ ਬੂਟੇ?
ਹਾਂਜੀ।
ਲੋ ਭਾਈ, ਬੂਟੇ ਵੀ ਬਾਈ ਹਰਿਆਈਆਂ ਮਾਰਦੇ ਆ ਹੁਣ ਮੀਂਹ ਪੈਣ।
ਪਾਪੀ ਆ ਦੇਖ।
ਲੈ ਭਾਈ, ਅਮਰੂਦ ਦੇ ਬੂਟੇ ਵੀ ਤਿਆਰ ਬਰ ਤਿਆਰ ਆ, ਠੀਕ ਨੇ?
ਹਾਂਜੀ।
ਲੋ ਬਾਈ, ਹੈਂ
ਇੰਨੇ ਬੜੇ ਹੋ ਗਏ। ਉਹ ਦੇਖਿਓ, ਉਹ ਦੇਖਿਓ ਇੰਨਾ ਬੜਾ।
ਕਿੱਡਾ ਬੜਾ ਹੋ ਗਿਆ।
ਇੰਨਾ ਬੜਾ ਹੋ ਗਿਆ।
ਉਹ ਦੇਖਿਓ, ਉਧਰਲਾ ਜ਼ਿਆਦਾ।
ਲੈ ਭਾਈ, ਧੁੱਪ ਵੀ ਨਿਕਲੀ ਵੀ ਆ, ਠੀਕ ਨੀ ਹੈ ਜਸ਼ਨ?
ਹਾਂਜੀ। ਆ ਦੇਖੋ ਪਾਪੇ, ਨਾਲੇ ਆ ਨਵਾਂ ਉੱਗਣ ਲੱਗ ਗਿਆ।
ਹੂੰ ਲੈ ਭਾਈ, ਜੜ ਤੇ ਵੱਡੇ ਤਾਂ ਕਹਿੰਦੀ ਨਵਾਂ ਉੱਗਣ ਲੱਗ ਗਿਆ।
ਆ ਦੇਖੋ, ਨਵਾਂ ਉੱਗਣ ਲੱਗ ਗਿਆ ਇੱਧਰ।
ਜਸ਼ਨ ਨੇ ਤਾਂ ਬਹੁਤ ਫੁੱਟਣਾ ਆ ਰਿਹਾ, ਸਾਰੇ ਹੀ ਬੂਟੇ ਫੁੱਟਣੇ ਆ ਇਹ।
ਹਾਂਜੀ।
ਲੋ ਭਾਈ, ਸਾਰੇ ਤਿਆਰ ਬਰ ਤਿਆਰ ਆ ਭਾਈ ਬੂਟੇ ਇਹਦੇ। ਆ ਲੋ ਆ ਬਾਈ, ਜਿਹੜੇ ਜੌਂ ਬੀਜੇ ਤੇ ਇਹ ਕੰਮ ਆਈ ਜਾਣੇ। ਹਾਲੇ ਵੀ ਇਹ ਬਾਈ ਜਿਹੜਾ ਮੀਂਹ ਨਾ ਪੱਤਿਆਂ ਪਰ ਟਿਕਿਆ ਵਾ, ਦੇਖੋ ਇੱਕ ਮਿੰਟ ਹੈਨਾ।
ਹਾਂਜੀ, ਆ ਦੇਖੋ।
ਆਹ ਦੇਖੋ ਬਾਈ, ਬੰਦਾ ਰਾਖੀ ਰੱਖ ਰਿਹਾ, ਕੋਲ ਖੜਾ ਹੈ ਕਾਰਾ ਕਰਕੇ, ਠੀਕ ਨੀ। ਇੱਥੇ ਰੱਖਦੇ, ਬਾਈ ਨੇ ਲੈ ਕੇ ਜਾਣਾ ਇਹ, ਠੀਕ ਨੀ। ਬਾਕੀ ਬਾਈ ਤੁਹਾਨੂੰ ਪਤਾ ਸਾਫ ਸਫਾਈ ਚੱਲਦਾ। ਦੇਖੋ ਸਾਰੇ ਕੱਪੜੇ ਧੋਤੇ ਹੋਏ ਆ ਬਾਈ ਸੋਫਿਆਂ ਸੁਫਿਆਂ ਦੇ। ਹਲੋ
ਨਾਲੇ ਪਾਪਾ ਜੀ, ਮੈਂ ਗੜਬੜਿਆਂ ਨੂੰ ਵੀ ਰੰਗ ਕਰਨਾ।
ਹੈਂ,
ਗੜਬੜਿਆਂ ਨੂੰ ਰੰਗ।
ਅੱਛਾ। ਤੇ ਆਹ ਦੇਖ ਇੱਧਰ ਬਾਈ, ਇਹ ਜਸ਼ਨ ਹੈ ਬੂਟੇ ਪਰ ਵੀ ਪਾਣੀ
ਹਾਂਜੀ।
ਆਪਾਂ ਨਮਕ ਲੈ ਕੇ ਆਏ ਬਲਾ ਪਾਣੀ ਗਿੱਧਾ ਉੱਥੇ।
ਹੈਂ। ਕਿਆ ਕਿਆ ਲੈ ਕੇ ਆਈਏ?
ਨਮਕ ਆਹ
ਕਿਆ ਇਹ
ਗਮਲਾ ਉਹ ਲੈ ਕੇ ਆਓ, ਪਾਣੀ ਗਿੱਧਾ ਉੱਥੇ ਤੇ।
ਨਵਾਂ? ਲੈ ਬਾਈ, ਇਹ ਵੀ ਬੰਦਾ ਲੱਗ ਗਿਆ ਵਿੱਚ ਇੰਟਰਫੇਅਰ ਕਰਨਾ ਕੰਮ ਤੇ।
ਮਤਲਬ ਚਾਹੁੰਦਾ, ਇਹ ਟੁੱਟ ਗਿਆ ਵਿਚਾਰਾ।
ਇਹ ਵੀ ਇਹ ਵੀ ਪਾਣੀ ਪਾਈ ਜਾਂਦਾ ਜਸ਼ਨ, ਹਨਾ।
ਹਾਂਜੀ।
ਲੈ ਦੇਖੋ ਬਾਈ ਬੇਰੀ, ਬੇਰੀ ਕਿੰਨੀ ਵਧੀਆ ਹੋਈ ਖੜੀ ਵਿੱਚ, ਹਰੇ ਰੰਗ ਦੀ ਆ। ਲੋ ਹਰਿਆਈਆਂ ਮਾਰਦੀ ਆ, ਦੇਖੋ ਪੱਤੇ ਬੇਰੀ ਦੇ। ਪਰ ਮੈਂ ਕਰੀ ਵੀ ਪਰਲੀ ਸਾਈਡ ਹੈ, ਕੰਡੇ ਬਹੁਤ ਇਹਨੂੰ। ਠੀਕ ਹੈ ਜਸ਼ਨ?
ਹਾਂਜੀ।
ਹਾਂ, ਹੁਣ ਦੱਸ ਕਿਆ ਕਹਿੰਦੀ ਤੀ?
ਮੈਂ ਉਹਨਾਂ ਨੂੰ ਵੀ ਰੰਗ ਕਰਨਾ ਆਪਣੇ ਗੜਬੜਿਆਂ ਨੂੰ।
ਚੱਲ ਕੋਈ ਨਾ, ਉਹ ਵੀ ਦਿਖਾ ਦਿੰਦੇ। ਲੋ ਭਾਈ, ਸਾਡੇ ਇੱਕ ਤਿਉਹਾਰ ਆ ਰਿਹਾ ਕੱਲ ਨੂੰ ਬਾਈ ਗੜਬੜਿਆਂ ਦਾ, ਬਾਬਾ ਵਾਲਮੀਕ ਜੀ ਦਾ ਜਿਹੜਾ ਬਾਈ ਜਨਮ ਦਿਨ ਹੈ, ਉਹ ਦਿਨ ਮਨਾਏ ਜਾਂਦੇ ਆ।
ਹਾਂਜੀ।
ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਹੁਣ ਦਿਖਾਉਂਦਾ ਮੈਂ ਤੁਹਾਨੂੰ ਵੀ ਇਹਨੇ ਪੇਂਟ ਕਰਨਾ ਅੰਦਰ, ਵੀ ਤੁਹਾਡੇ ਵੀ ਇਹ ਤਿਉਹਾਰ ਮਨਾਇਆ ਜਾਂਦਾ। ਆ ਲਓ ਬਾਈ, ਬਹੁਤ ਸੁਪਰ ਫਾਸਟ ਕੰਮ ਚੱਲ ਰਿਹਾ ਮੰਜੇ ਦਾ, ਠੀਕ ਨੀ। ਲਓ ਜੀ, ਲੋ ਭਾਈ, ਇੰਨਾ ਬਣ ਹੋ ਗਿਆ ਹੈਂ।
ਹਾਂਜੀ। ਹਾਂਜੀ।
ਦੇਖਦਾ ਰਾਖੀ ਵਾਲਾ। ਹਾਂ ਬਈ, ਹੁਣ ਤਾਂ ਨਹੀਂ ਵੱਢੂੰਗਾ ਹੈਂ? ਉਹ ਬਾਈ ਇਹ ਤਾਂ ਹੈਂ, ਹੁਣ ਨਵਾਂ ਬਣਾਇਆ ਏ।
ਹੁਣ ਪਾਇਆ ਏ।
ਚੱਲ ਠੀਕ ਹੈ, ਧੰਨਵਾਦ ਤੇਰਾ, ਬਹਾਨੇ ਨਾਲ ਨਵਾਂ ਮੰਜਾ ਤਾਂ ਬਣ ਹੋ ਗਿਆ ਹਨਾ। ਕਰਦੇ ਕਰ ਖਰਾਬ ਜਿਹੜੀ ਚੀਜ਼ ਹੈ ਨਾ, ਡੰਡੇ ਵੀ ਢੂਹੀ 'ਚ ਪਏ ਕਰਨੇ, ਠੀਕ ਨੀ। ਹਾਂ ਬਈ ਜੀ,
ਆ ਜਾਓ ਪਾਪਾ ਜੀ, ਮੈਂ ਰੰਗ ਕਰਨ ਲੱਗੀ ਉਹਨਾਂ ਨੂੰ।
ਚੱਲ ਚੱਲ ਆਇਆ ਮੈਂ। ਚੱਲ ਆਖਿਆ ਬੁਰਸ਼ ਦੇਖੇ ਬਾਈ, ਆ ਬੁਰਸ਼ ਆ, ਦਿਖਾਈ ਦਿਖਾਈ, ਆ ਬੁਰਸ਼ ਦੇਖੇ ਬਾਈ,
ਬੁਰਸ਼ ਨਹੀਂ, ਇਹ ਉਹ ਲਾਉਣੇ ਵਾਲੇ ਆ ਇਹਦੇ ਪਰ।
ਆ ਦੇਖ ਆ ਦੇ ਬਾਈ, ਮੇਰੇ ਕੰਨਾਂ 'ਚ ਫੇਰਨ ਵਾਲੇ ਨਿਆਣੇ ਬਾਈ, ਨਿਆਣੇ ਹੀ ਆ ਸਾਡੇ।
ਕਲਰ ਗਿਆ।
ਚੱਲ ਕੋਈ ਨੀ, ਆ ਬੁਰਸ਼ ਦੇਖ ਲੈ।
ਬੁਰਸ਼ ਤਾਂ ਹਜੇ ਅੰਦਰ ਪਏ ਨੇ।
ਹਾਂ ਵੀ ਨਿਬੜ ਜੂਗਾ ਕੰਮ ਹਨਾ, ਬਸ ਦੋ ਮਿੰਟ ਦਾ ਹੀ ਰਹਿ ਗਿਆ ਹਨਾ। ਚੱਲ ਠੀਕ ਆ, ਕਰ ਲਈ। ਓਕੇ ਆ ਪੇਮੈਂਟ ਤੇਰੀ? ਲੈ ਭਾਈ ਪੇਮੈਂਟ ਦੇਤੀ। ਚੱਲ ਵੀ ਜਸ਼ਨ ਦਿਖਾ ਤੇਰਾ ਕਲਰ। ਲੋ ਬਾਈ, ਧੁੱਪ ਨਿਕਲ ਆਉਂਦੀ ਐ, ਹਟ ਜਾਂਦੀ ਐ। ਮੌਸਮ ਦੇਖੋ, ਆ ਲੋ ਸੂਰਜ ਕਿੰਨੀ ਨੂੰ ਮੈਥੇ ਦਾ ਦੇਖ ਲੈਂਦਾ।
ਮੌਸਮ ਬੱਦਲ ਵਾਲਾ ਹੋਇਆ ਵਾ।
ਇੱਧਰ ਬੱਦਲ, ਠੀਕ ਨੀ, ਇੱਧਰ ਬਾਈ ਬੱਦਲ, ਇੱਧਰ ਸੂਰਜ।
ਹਾਂਜੀ। ਹਾਂਜੀ।
ਚਲੋ ਕੰਮ ਚੱਲ ਰਿਹਾ ਬਾਈ ਸਾਰਾ ਹੀ ਐਨ। ਬਾਈ ਆਪਣਾ ਲੱਗਿਆ ਵਾ ਬਸ। ਬਾਈ ਦੀਆਂ ਸਮਝ ਲਓ ਵੀ ਦੋ ਗੇੜੇ ਹੋਰ ਆ ਜੂਗੇ ਮੰਜੇ ਦੇ ਵਿੱਚ ਜਿਹੜੇ ਹਨਾ, ਬਸ ਦੋ ਗੇੜੇ ਹੋਰ ਆ ਜੂਗੇ ਹਨਾ ਵੀਰ? ਹਾਂ, ਦੋ ਗੇੜੇ ਆ ਜੂਗੇ, ਦੋ ਤੇ ਜੇ ਤਿੰਨ ਵੀ ਆਉਂਦੇ ਹੋਏ ਦੇਖ ਲਈ ਮੜਾ ਜਾ। ਬਸ ਠੀਕ ਆ, ਦੋਏ ਆਉਣੇ ਆ ਤੇਰੇ, ਟੈਟ ਹੋ ਗਿਆ ਮੰਜਾ। ਚਲੋ ਬਾਈ, ਉੱਧਰ ਬੱਚੇ ਵੀ ਆਪਣੇ ਕੰਮ ਲੱਗੇ ਹੋਏ, ਜਿਹੜਾ ਉਹ ਵੀ ਤੁਹਾਨੂੰ ਦਿਖਾ ਦੇਵਾਂ। ਦੱਸਿਓ ਬਾਈ, ਤੁਹਾਡੇ ਇਹ ਤਿਉਹਾਰ ਮਨਾਇਆ ਜਾਂਦਾ, ਸਾਡੇ ਤਾਂ ਇਹ ਚਲੋ ਨਿਆਣਿਆਂ ਦਾ ਹਨਾ। ਚੱਲ ਭਾਈ, ਚੱਲ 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 ਚੱਲ, ਅੰਦਰ ਨਾ ਚੱਲ ਜਾਈਂ, ਫਿਰ ਤਾਂ ਕੈਦ ਹੋ ਜਾਣਾ, ਨਿਕਲਣਾ ਨਹੀਂ। ਸਾਫ ਸਫਾਈ ਬਾਈ ਕਰਕੇ ਸਾਰੀਆਂ ਟਾਕੀਆਂ ਟੋਕੀਆਂ ਦੀਵਾਰ ਤੇ ਹਰਜੀਤ ਨੇ ਲਾਤੀਆਂ ਦੀਆਂ, ਠੀਕ ਨੀ ਆਪਣੇ ਭਾਈ। ਹਲੋ, ਹਾਂ ਬਾਈ,
ਹਾਂਜੀ।
ਲੈ ਭਾਈ ਆ ਇਹ ਠੀਕ ਨੀ। ਚੱਲ ਫਿਰ ਕਲਰ ਦਿਖਾ ਹੁਣ ਕਰਕੇ, ਜਿਹੜੀ ਕਹਿੰਦੀ ਕਲਰ ਕਰਨੇ ਆ। ਲੈ ਭਾਈ, ਚਾਚੇ ਨਾਲ ਜਾ ਕੇ ਆਪਣੇ ਨਾਲ ਸਪੈਸ਼ਲ ਕਲਰ ਲੈ ਕੇ ਆਈਏ ਜਸ਼ਨ।
ਹਾਂਜੀ।
ਆ ਬੁਰਸ਼ ਦਿਖਾ ਦੱਸਣ ਮੈਨੂੰ ਸਾਰੇ ਕਿਹੜੇ ਆ ਤੇਰੇ, ਫੜਾਈ ਤਾਂ। ਲੈ ਭਾਈ, ਆਹ ਦੇਖੋ,
ਕਿਵੇਂ ਹੁੰਦੀ ਉਹ?
ਆਹ ਬਸ ਬੁਰਸ਼ ਕਿੰਨਾ ਕਿੰਨਾ ਵਧੀਆ ਜਸ਼ਨ ਦੇ। ਕਿਆ ਸਿਸਟਮ ਹੈ ਜਸ਼ਨ, ਮੈਨੂੰ ਨਹੀਂ ਸਮਝ ਲੱਗੀ ਇਹ। ਚੱਲ ਫਿਰ ਚੱਲ। ਲੈ ਭਾਈ, ਲੋ ਜੀ, ਜਸ਼ਨ ਹੀ ਆ ਸਾਡੀ ਜ਼ਿਆਦਾ ਰੰਗਾਂ ਵਾਲੀ।
ਹਾਂਜੀ।
ਲੱਗ ਗਈ ਕਰਨ? ਹਾਂ ਤਾਂ
ਆ ਦੇਖੋ, ਅੱਧਾ ਹੋ ਗਿਆ।
ਹੈਂ ਉਹ ਹਾਂ, ਤੈਨੂੰ ਦੀਦੀ ਹੱਥ ਨਹੀਂ ਲਾਉਣ ਦਿੰਦੀ।
ਕਰ ਰਹੀ।
ਹਾਂ, ਲੈ ਲਓ ਬਾਈ, ਕਹਿੰਦਾ ਨਾ
ਹਟ ਜਾ ਓਏ, ਹਟ ਜਾ, ਤੇ ਰੰਗ ਖਰਾਬ ਕਰ ਦੇਣੇ।
ਨਾ, ਹਟ ਜਾ ਹਟ ਜਾ ਹਟ ਜਾ, ਹੁਣ ਤਾਂ ਇੱਥੇ ਨਹੀਂ ਹੋਣੇ ਹੈਗੇ ਹੈਂ।
ਇੰਨਾ ਛੋਟਾ, ਇੰਨਾ ਛੋਟਾ।
ਹੂੰ, ਰਹਿਣ ਦੇ ਰਹਿਣ ਦੇ, ਤੂੰ ਰਹਿਣ ਦੇ, ਤੇਰੇ ਉਹਨੇ ਥੱਪੜ ਮਾਰਨਾ ਫਿਰ ਤੈਂ ਰੋਣਾ ਏ, ਮੈਨੂੰ ਪਤਾ ਏ। ਚਲੋ ਬਾਈ, ਦਿਖਾਉਂਦੇ ਆ ਦੋ ਕੁ ਮਿੰਟ ਤੱਕ ਵੀ ਜਦ ਤੱਕ ਉਹ ਪੂਰਾ ਕਲਰ ਦਿਖਾਈ ਜਸ਼ਨ, ਬਹੁਤ ਟਾਈਮ ਲੱਗ ਜਾਣਾ ਤੈਨੂੰ।
ਇਹ ਆ ਤਾਂ।
ਅੱਛਾ ਠੀਕ ਹੈ, ਇੱਕ ਨਾ ਬਾਈ ਕਲਰ ਹੋ ਜਾਣੇ ਇਹ।
ਹਾਂ। ਹਾਂਜੀ।
ਚਲੋ ਬਾਕੀ ਦਿਖਾਉਂਦੇ ਆ ਦਸ ਕੁ ਮਿੰਟ ਤੱਕ। ਸਾਰਿਆਂ ਨੂੰ ਕਲਰ ਕਰੂੰਗੀ ਹੈ ਨਾ ਇਹਨਾਂ ਨੂੰ ਵੀ।
ਹਾਂਜੀ।
ਚਲੋ ਠੀਕ ਹੈ,
ਜਦ ਦੀਵੇ ਨੂੰ ਕਰੂੰਗੇ, ਬਾਹਰ ਵੀ ਤਾਂ ਕਰੂੰਗੇ ਉਹ ਕਿ ਕੱਲਾ ਦੀਵੇ ਹੀ ਸਜਾਉਣਾ?
ਹੂੰ ਠੀਕ ਹੈ। ਚਲੋ ਬਾਈ, ਚੱਲਦਾ ਬੱਚੇ, ਆਉਂਦਾ ਮੈਂ ਦਿਖਾਉਂਦਾ, ਠੀਕ ਹੈ, ਕਰ ਲਓ। ਤੇ ਲੋ ਬਾਈ, ਬਾਕੀ ਬਾਈ ਲੱਗਿਆ ਬਾਈ ਬਾਹਰ, ਨਿਬੜ ਗਿਆ ਉਹਦਾ ਵੀ ਕੰਮ। ਮੰਜਾ ਟੈਟ ਲੱਗ ਗਿਆ ਕਰਨ ਬਾਈ ਉਹ ਆਪਣਾ, ਉਹ ਦੇਖੋ।
ਲੋ ਭਾਈ, ਬੁਣ ਹੋ ਗਿਆ ਹੁਣ, ਸਾਫ ਸੁਥਰਾ ਜਿਹਾ ਲੱਗਦਾ ਨਹੀਂ, ਬੁਰਾ ਬੁਰਾ ਜਿਹਾ ਲੱਗਦਾ ਤਾਂ ਇੱਥੇ ਤੇ ਸਾਰਾ ਹੀ ਵੱਢ ਹੋਇਆ ਵਾ ਤਾਂ ਠੀਕ ਨੀ। ਬਾਕੀ ਪਰਮ ਨੇ ਬਾਈ ਆਪਣੇ ਬੂਟ ਰੱਖੇ ਵੇ। ਉਹ ਇੱਧਰ ਮਿਲ ਕੇ ਜਾ। ਲੋ ਬਾਈ, ਬੰਦਾ ਦੀ ਸਾਡੀ ਸਿਫਤ ਦੇਖੋ। ਆਹ ਦੇਖੋ, ਟਿਊਸ਼ਨ ਚੱਲਿਆ। ਉਰੇ ਆ ਕੇ ਦੱਸ ਕਿੱਥੇ ਚੱਲਿਆ ਟਿਊਸ਼ਨ? ਲੋ ਭਾਈ, ਗੱਡੀ ਚੱਕਣੀ ਇਹਨੇ ਹੁਣ ਸਿੱਧਾ ਆਪਣਾ ਟਿਊਸ਼ਨ ਨੂੰ। ਇਹ ਬੰਦੇ ਦੀ ਬਾਈ ਸਿਫਤ ਹੈ, ਇਹਨੇ ਸਵੇਰੇ ਸਕੂਲ ਨੂੰ ਵੀ ਨਹੀਂ ਅੱਜ ਤੱਕ ਕਦੇ ਰੋਇਆ, ਇੱਕ ਨੇ ਟਿਊਸ਼ਨ ਨੂੰ ਕਦੇ ਵੀ ਨਹੀਂ। ਬਸ ਹੁਣ ਆਹ ਦੇਖੋ, ਇਹ ਆਹ ਲਓ। ਠੀਕ ਨੀ, ਜਿੱਕਣਾ ਨਿਆਣੇ ਅੜਦੇ ਆ ਵੀ ਉਹ ਕੰਮ ਨਹੀਂ ਹੈਗਾ। ਚਲੋ ਕੰਮ ਬਾਈ ਨਿਬੜ ਗਿਆ, ਠੀਕ ਹੈ। ਜੇ ਬਾਈ ਟੱਕਰਿਆ, ਜਸ਼ਨ ਨੇ ਵੀ ਟਿਊਸ਼ਨ ਜਾਣਾ ਹੁੰਦਾ, ਪਰ ਇਹ ਥੋੜ੍ਹੀ ਜਿਹੀ ਲੇਟ ਜਾਂਦੀ ਹੈ ਉਹ ਤੇ ਉਹ ਪੰਦਰਾਂ ਵੀਹ ਮਿੰਟ ਪਹਿਲਾਂ ਲੰਘ ਜਾਂਦਾ। ਜਸ਼ਨ, ਪਰਮ ਤਾਂ ਭੱਜ ਗਿਆ, ਦੇਖ ਲੈ।
ਹਾਂਜੀ, ਉਹ ਪਹਿਲਾਂ ਹੀ ਜਾਂਦਾ ਹੁੰਦਾ।
ਹੈਂ?
ਉਹ ਪਹਿਲਾਂ ਹੀ ਜਾਂਦਾ ਹੁੰਦਾ।
ਆ ਦੇਖੋ ਬਾਈ ਬੁਰਸ਼ ਲੈ, ਉਹੀ ਬੁਰਸ਼ ਵਰਤਿਆ ਫਿਰ।
ਹਾਂ।
ਹੂੰ ਲੈ ਅੱਛਾ, ਇਹ ਵੀ ਬਾਈ ਇੱਕ ਕਲਾ ਏ ਤੇ ਇੱਕ ਸ਼ੌਂਕ ਹੈ।
ਹਾਂਜੀ।
ਇਹ ਜਸ਼ਨ ਨੂੰ ਇਹ ਸ਼ੌਂਕ ਆ ਜ਼ਿਆਦਾਤਰ। ਲਾ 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 ਰੰਗ ਸਵਾਰ ਕੇ ਲਾ ਲੈ, ਡਰਦੀ ਹੈਗਾ। ਅੱਛਾ, ਦੁਬਾਰਾ ਲਾਉਂਦੇ ਉਹਦੇ ਫਿਰ। ਠੀਕ ਹੈ, ਹਾਲੇ ਤਾਂ ਖਾਸਾ ਕੁਛ ਹੋਣਾ ਇਹਨੂੰ, ਹਨਾ?
ਹਾਂਜੀ।
ਹੈਂ?
ਇਹ ਤਾਂ ਹਜੇ ਥੋੜਾ ਜਿਹਾ ਕੇ ਰੈਡੀ ਹੋਇਆ, ਹਜੇ ਇਹਦੇ 'ਚ ਹੋਰ ਰੰਗ ਚਾਰ ਲੱਗਣੇ।
ਚਾਰ ਲੱਗਣੇ।
ਹਾਂਜੀ।
ਠੀਕ ਹੈ। ਲਓ ਭਾਈ, ਤਿਆਰੀ ਵਿਆਰੀ ਚੱਲ ਰਹੀ ਹੈ ਦੀਵੇ ਦੀ। ਚਲੋ ਵੀਰ ਜੀ ਵਾਲਾ ਵੀ ਕਰ ਦੇਣਾ, ਦੋਹੇ ਗੜਬੜੇ ਕਰਨੇ ਪੈਣੇ ਹਨਾ।
ਹਾਂਜੀ, ਦੋ ਇੱਕੋ ਜਿਹੇ ਜਿਹੇ ਕਰੂੰਗੀ।
ਠੀਕ ਹੈ, ਦਿਖਾਈ ਉਹਨਾਂ ਦੇ ਫੜਾਈ, ਨਾਲ ਦੀ ਨਾਲ ਕਲਰ ਸੁੱਕੀ ਜਾਂਦਾ ਹੈ।
ਹਾਂਜੀ।
ਨਾ ਭਾਈ, ਰੰਗੇ ਹੈ ਜਾਏ। ਹਾਂ ਲਓ, ਹੂੰ ਲੈ ਫੜ। ਇਹਨੂੰ ਚਿੱਟਾ ਵੀ ਕਰਨਾ ਹੈ?
ਹਾਂਜੀ।
ਅੱਛਾ, ਹਾਂਜੀ। ਚਲੋ ਬਾਈ, ਦਿਖਾਉਂਦੇ ਕਿਆ ਕਰ ਰਹੀ ਹੈ। ਲੋ ਬਾਈ, ਜਸ਼ਨੀ ਨੇ ਆਪਣਾ ਕੰਮ ਬਾਈ ਕਰਤਾ। ਹਾਂ ਬਾਈ, ਚੱਲਦਾ ਕੰਮ।
ਹਾਂਜੀ। ਹਾਂਜੀ, ਇੱਕ ਤਾਂ ਤਿਆਰ।
ਲੋ ਬਾਈ, ਆਹ ਇਹ ਪੇਂਟ ਵਾਲਿਆਂ ਦਾ ਕੰਮ ਪਤਾ ਲੱਗਦਾ, ਠੀਕ ਨੀ। ਆਹ ਦੇਖੋ ਬਾਈ, ਕਿੰਨੀ ਵਧੀਆ ਚੀਜ਼ ਬਣਾਈ ਨੇ। ਆਹ ਲਓ। ਹੂੰ ਇਹ ਚੀਜ਼ਾਂ ਬਾਈ ਬਹੁਤ ਹੀ।
ਹਾਂ।
ਚਲੋ ਇਹ ਬਾਈ ਜਿਹੜੇ ਇਹ ਹੈ ਬਣੇ ਵੇ ਨਾ, ਇਹ ਮਿੱਟੀ ਦੇ ਬਣੇ ਵੇ ਆ ਬਾਈ, ਸਾਰੇ ਹੀ ਉਰੇ ਘਰਾਂ ਦੇ ਵਿੱਚ ਦੇ ਗਏ ਵੀ ਉਹ।
ਹਾਂ।
ਆਹ ਦੇਖੋ ਇਹ ਸਿਸਟਮ ਕਿਆ ਹੈ। ਇਹਦੇ ਵਿੱਚ ਬਾਈ ਬਾਲਣਾ ਦੀਵਾ, ਦੀਵਾ ਬਾਲ ਕੇ ਨਾ ਇੱਥੇ ਰੱਖ ਹੋਣਾ ਹੈ, ਠੀਕ ਹੈ। ਉਹਦੇ ਉੱਪਰ ਬਾਈ ਆਹ ਢੱਕਣ ਦੇ ਹੋ ਜਾਣਾ ਹੈ। ਉਰੇ ਪੈਣੀ ਆ ਬਾਈ ਉਹ ਤਾਰਾਂ ਬਈ ਇਹਦੇ ਵਿੱਚ ਨੂੰ ਬਾਈ ਚਾਨਣਾ ਦਿਖਣਾ ਐਨ ਰਾਤ ਨੂੰ ਲੰਘਦਿਆਂ ਦਾ ਜਿਹੜੇ ਬਹੁਤ ਵਧੀਆ ਲੱਗਣੇ ਆ, ਹਨਾ?
ਤਾਰਾਂ। ਹਾਂਜੀ। ਹਾਂਜੀ।
ਠੀਕ ਨੀ। ਤੇ ਬਾਈ ਸਿਸਟਮ ਚਲੋ ਬਾਕੀ ਬਾਈ ਗੁੜੀਆ ਰਾਣੀ ਆ ਆਪਣਾ, ਤੁਹਾਨੂੰ ਪਤਾ ਹੈ ਵੀ ਇਹਨੂੰ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ।
ਇਹਨੇ ਸਾਰੇ ਆ ਦੇਖੋ, ਹਲੇ ਤਾਂ ਵੀਡੀਓ ਕਰਕੇ ਨਹੀਂ ਤਾਂ ਇਹਨੇ ਬਹੁਤ ਕਲਰ ਕਰਨਾ ਬਾਈ ਇਹਨੂੰ ਹਲੇ। ਠੀਕ ਨੀ? ਚਲੋ ਲੱਗੀ ਰਹਿਣ ਦੋ ਹੌਲੀ ਹੌਲੀ ਆਪਣਾ ਕੰਮ। ਆ ਦੇਖੋ ਜਿਹੜੀ ਕਹਿੰਦੀ ਤੀ ਆ ਬੁਰਸ਼ ਹੋਰ ਆ ਗਏ ਲੈ। ਹਾਂ ਬਈ, ਤੂੰ ਤਾਂ ਕਹਿੰਦੀ ਸੀ ਵਰਤ ਨਹੀਂ ਹੋਣੇ, ਆ ਗਏ ਬੁਰਸ਼ ਹੋਰ।
ਹਾਂਜੀ।
ਠੀਕ ਨੀ? ਚਲੋ ਠੀਕ ਆ ਬਾਈ, ਇੱਥੇ ਤੱਕੇ ਬਲੌਗ ਤਾਂ, ਬਾਕੀ ਬੱਚੇ ਆਪਣੇ ਕੰਮ ਲੱਗੇ ਵੇ, ਹੌਲੀ ਹੌਲੀ ਲੱਗੇ ਰਹਿਣ। ਤੇ ਮਿਲਦੇ ਕਿਸੇ ਅਗਲੀ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।